ਤੇ ਰਾਤ ਇਹਨਾਂ ਨੂੰ ਨਾਲੇ ਕੋਈ ਸੱਤ ਅੱਠ ਬੰਦੇ ਪਏ ਨੇ, ਉਹਨਾਂ ਨੇ ਹੱਥ ਰੋੜੇ ਫੜੇ ਦੇ ਸੀ, ਇਹਨਾਂ ਦੇ ਰੋੜੇ ਮਾਰੇ ਉਹਨਾਂ ਨੇ। ਇਸ ਸਕੂਲ ਦੀਆਂ ਕੰਧਾਂ ਵੀ ਬਹੁਤ ਛੋਟੀਆਂ ਨੇ, ਬਾਉਂਡਰੀ ਵਾਲ ਵੀ ਪ੍ਰੋਪਰ ਨਹੀਂ ਬਣੀ ਦੀ। ਭਾਜੀ, ਇਸ ਤਰ੍ਹਾਂ ਆ ਕਿ ਸਕੂਲ 'ਚ ਕੰਮ ਲੱਗੇ ਦਾ ਸੀ ਬਾਥਰੂਮ ਦਾ, ਸਕੂਲ ਨੂੰ ਗ੍ਰਾਂਟ ਆਈ ਹੋਈ ਆ ਬਾਥਰੂਮ ਰਿਪੇਅਰ ਦੀ, ਤੇ ਸਕੂਲ 'ਚ ਟਾਈਲਾਂ ਦਾ ਕੰਮ ਲੱਗੇ ਦਾ। ਤੇ ਇਹ ਲੇਬਰ ਕੰਮ ਜਦੋਂ ਸੱਤ ਕੁ ਵਜੇ ਵਿਹਲੀ ਹੋ ਕੇ ਰੋਟੀ ਖਾਣ ਲੱਗੀ ਸੀਗੀ ਸ਼ਾਮ ਦੀ, ਤੇ ਰਾਤ ਇਹਨਾਂ ਨੂੰ ਨਾਲੇ ਕੋਈ ਸੱਤ ਅੱਠ ਬੰਦੇ ਪਏ ਨੇ, ਉਹਨਾਂ ਨੇ ਹੱਥ 'ਚ ਰੋੜੇ ਫੜੇ ਦੇ ਸੀ, ਇਹਨਾਂ ਦੇ ਰੋੜੇ ਮਾਰੇ ਉਹਨਾਂ ਨੇ, ਤੇ ਇਹਨਾਂ ਨੇ ਆਪਣਾ ਬਚਾਅ ਕਰਨ ਲਈ ਰਸੋਈ ਦੇ ਵਿੱਚ ਅੰਦਰ ਕੁੰਡੀ ਲਗਾ ਕੇ ਤੇ ਆਪਣੇ ਆਪ ਨੂੰ ਬਚਾਅ ਕੀਤਾ। ਫਿਰ ਉਹਨਾਂ ਨੇ ਡਰਾਟ ਦੇ ਨਾਲ ਬਾਹਰ ਹਮਲਾ ਕੀਤਾ ਇਹਨਾਂ ਦੇ ਉੱਤੇ, ਦਰਵਾਜ਼ੇ ਦੇ ਉੱਤੇ, ਪਿੱਛੇ ਬਾਰੀਆਂ ਵੀ ਉਹਨਾਂ ਨੇ ਭੰਨ ਦਿੱਤੀਆਂ, ਤੇ ਜਿਸ ਨਾਲ ਸਕੂਲ ਦੇ ਵਿੱਚ ਬੜਾ ਹੀ ਮਤਲਬ ਕਿ ਦਹਿਸ਼ਤ ਫੈਲੀ ਹੋਈ ਹੈ। ਅਸੀਂ ਵੀ ਇਸ ਸਕੂਲ ਦੇ ਵਿੱਚ ਸਿੰਗਲ ਟੀਚਰ ਹੈ, ਮੈਂ ਸਕੂਲ ਗੁਰਚੱਕ ਦੇ ਵਿੱਚ ਸਿੰਗਲ ਟੀਚਰ ਹੈ, ਨਾਲ ਮੇਰੇ ਆ ਮੈਡਮ ਨੇ।
ਮੈਂ ਡਾਲੇ ਸਕੂਲ 'ਚ ਸਿੰਗਲ ਟੀਚਰ ਹਾਂ।
ਮੇਰੇ ਮੇਰੇ ਕੋਲੋਂ ਇਕੱਤੀ ਬੱਚੇ ਨੇ ਤੇ ਇਸ ਮੈਡਮ ਕੋਲੋਂ ਬਾਰਾਂ ਬੱਚੇ ਨੇ। ਅਸੀਂ ਸਿੰਗਲ ਟੀਚਰ ਹੈ। ਅਸੀਂ ਇੱਥੋਂ ਗੁਰਦਾਸਪੁਰੋਂ ਚੱਲ ਕੇ ਮੈਂ ਆਉਂਦੀ ਹਾਂ, ਮਤਲਬ ਕਿ ਦੂਰੋਂ ਆਈਦਾ, ਪਰ ਇੱਥੋਂ ਦਾ ਮਾਹੌਲ ਹੁਣ ਸਾਨੂੰ ਲੱਗਦਾ ਨਹੀਂ ਕਿ ਸਾਡੇ ਲਈ ਸੇਫ ਹੈਗਾ। ਸਰਕਾਰ ਅੱਗੇ ਇਹੀ ਅਪੀਲ ਕੀਤੀ ਜਾਂਦੀ ਹੈ ਕਿ ਸਾਨੂੰ ਇਸ ਸਕੂਲ ਦੇ ਵਿੱਚ, ਜਿੱਦਾਂ ਤੁਸੀਂ ਦੇਖੋਗੇ ਇਸ ਸਕੂਲ ਦੀਆਂ ਕੰਧਾਂ ਵੀ ਬਹੁਤ ਛੋਟੀਆਂ ਨੇ, ਬਾਉਂਡਰੀ ਵਾਲ ਵੀ ਪ੍ਰੋਪਰ ਨਹੀਂ ਬਣੀ ਦੀ। ਜਦੋਂ ਸਕੂਲ ਨੂੰ ਜੇ ਬਾਉਂਡਰੀ ਵਾਲ ਦੀ ਗ੍ਰਾਂਟ ਵੀ ਆਈ ਦੀ ਹੈ, ਤਾਂ ਵੀ ਸਕੂਲ ਦੇ ਕੁਛ ਆਣ ਕੇ ਰੋਕ ਕੰਮ ਰੋਕ ਦਿੰਦੇ ਆ, ਤੇ ਸਰਕਾਰ ਨੂੰ ਚਾਹੀਦਾ ਆਪ ਆਣ ਕੇ ਦੇਖੇ ਕਿ ਕੀ ਇੱਥੋਂ ਦਾ ਮਾਹੌਲ ਚਾਲ ਹੈਗਾ ਤੇ ਸਾਨੂੰ ਸੁਰੱਖਿਆ ਪ੍ਰੋਵਾਈਡ ਕਰਵਾਈ ਜਾਏ।
ਕੀ ਲੱਗਦਾ ਤੁਹਾਨੂੰ ਕਿ ਜਿਹੜੇ ਮੁੰਡੇ ਪਏ ਨੇ, ਇਹਨਾਂ ਦੀ ਕੋਈ ਰੰਜਿਸ਼ ਹੈ ਇਹਨਾਂ ਦੇ ਨਾਲ, ਮਿਸਤਰੀਆਂ ਦੇ ਨਾਲ, ਕਿ ਜਾਂ ਹੋਰ ਕੋਈ ਉਹਨਾਂ ਦੀ ਮਨਸਾ ਹੈਗੀ?
ਰੰਜਿਸ਼ ਵਿਚਾਰਿਆਂ ਨਾਲ ਭਾਜੀ ਕੀ ਹੋਣੀ ਹੈ, ਤੇ ਬਟਾਲੇ ਤੋਂ ਆਈ ਹੈ ਲੇਬਰ। ਲੇਬਰ ਇਸ ਤਰ੍ਹਾਂ ਆ ਕਿ ਪ੍ਰੈਸ਼ਰ ਪੈਂਦਾ ਵਾ ਕਿ ਗ੍ਰਾਂਟਾਂ ਜਲਦ ਤੋਂ ਜਲਦ ਖਰਚੀਆਂ ਜਾਣ, ਇਸ ਕਰਕੇ ਇਹ ਬਟਾਲੇ ਤੋਂ ਆਏ ਦੇ ਆ। ਆਣ ਕੇ ਇਹਨਾਂ ਦਾ ਵੀ ਇਹੀ ਮੋਟਿਵ ਹੈ ਕਿ ਕੰਮ ਛੇਤੀ ਹੋ ਜੇ ਤੇ ਵਧੀਆ ਤਰੀਕੇ ਨਾਲ ਹੋਵੇ, ਹਨਾ, ਦਿਨ ਛੋਟੇ ਨੇ, ਇਸ ਕਰਕੇ ਇਹ ਕਹਿੰਦੇ ਸਾਨੂੰ ਅਪ ਡਾਊਨ ਕਰਨਾ ਔਖਾ ਹੈ, ਰਾਤ ਇੱਥੇ ਰਹਿੰਦੇ ਨੇ। ਰੰਜਿਸ਼ ਇਹਨਾਂ ਨਾਲ ਕੋਈ ਨਹੀਂ ਹੈ, ਅਸਲ 'ਚ ਬਾਰਡਰ ਏਰੀਆ ਕਰਕੇ ਇੱਥੇ ਅਮਲੀ ਨਸ਼ੇ ਨੁਸ਼ੇ ਕਰਨ ਵਾਲੇ ਬੰਦੇ ਕਾਫੀ ਘੁੰਮਦੇ ਨੇ। ਅੱਗੇ ਵੀ ਜੂਨ ਦੇ ਵਿੱਚ ਮੇਰਾ ਮੇਰੇ ਸਕੂਲ ਦਾ ਨਲਕਾ ਚੋਰੀ ਕਰਕੇ ਚੱਲ ਗਏ ਸੀ, ਮੈਂ ਉਹਦੀ ਵੀ ਐਫ ਆਈ ਆਰ ਜਮ੍ਹਾਂ ਕਰਵਾਈ ਸੀ ਪੁਲਿਸ ਚੌਂਕੀ 'ਚ ਨਾ, ਕੰਪਲੇਂਟ ਲਿਖਵਾਈ ਸੀਗੀ। ਸਾਨੂੰ ਇਹੀ ਹੈ ਕਿ ਇੱਥੇ ਆਣ ਕੇ ਜਰਾ ਕੁ ਸਰਕਾਰ ਵੱਲੇ ਵੱਲੋਂ ਥੋੜ੍ਹਾ ਜਿਹਾ ਆਣ ਕੇ ਦੇਖਿਆ ਜਾਏ। ਇਹ ਗੁਰਚੱਕ ਡਾਲਾ ਸਕੂਲ ਕੁਛ ਜ਼ਿਆਦਾ ਹੀ ਪਿਛੜੇ ਇਲਾਕੇ ਕਰਕੇ।
ਕੀ ਲੱਗਦਾ ਕਿ ਉਹਨਾਂ ਦੀ ਚੋਰੀ ਦੀ ਮਨਸ਼ਾ ਦੇ ਨਾਲ ਹੀ ਮਤਲਬ ਇਹਨਾਂ ਦੀ?
ਹਾਂ, ਮਨਸ਼ਾ ਉਹਨਾਂ ਦੀ ਚੋਰੀ ਦੀ ਹੀ ਹੋ ਸਕਦੀ ਹੈ ਕਿ ਉਹਨਾਂ ਨੇ ਚੋਰੀ ਹੀ ਕਰਨੀ ਸੀ, ਤੇ ਦਰਵਾਜ਼ੇ ਲੱਥੇ ਹੋਏ ਆ, ਮੋਟਰ ਲੱਗੀ ਹੋਈ ਹੈ, ਤੇ ਤੁਹਾਨੂੰ ਪਤਾ ਹੈ ਸਮਾਨ ਕਰਕੇ ਉਹ ਆਉਂਦੇ ਆ ਸਕੂਲ ਤੇ ਚੋਰੀ ਕਰਦੇ ਆ।
ਇਸ ਸੰਬੰਧੀ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ ਹੈ?
ਸੂਚਿਤ ਹਾਂਜੀ, ਕੰਪਲੇਂਟ ਕਰ ਦਿੱਤੀ ਹੈ। ਰਾਤੀ ਜਦੋਂ ਉਹਨਾਂ ਦਾ ਫੋਨ ਮੈਨੂੰ ਅੱਠ ਵਜੇ ਆਇਆ, ਸਾਢੇ ਅੱਠ ਵਜੇ ਮੈਂ ਸਕੂਲ ਦੇ ਜਿਹੜੇ ਸਾਡੇ ਪਿੰਡ ਦੇ ਸਰਪੰਚ ਗੁਰਮੁਖ ਸਰ ਭਾਜੀ ਨੇ, ਉਹਨਾਂ ਨੂੰ ਵੀ ਮੈਂ ਫੋਨ ਕਰ ਦਿੱਤਾ ਸੀਗਾ, ਉਹਨਾਂ ਨੂੰ ਵੀ ਦੱਸਿਆ। ਉਹ ਜਦੋਂ ਮੌਕੇ ਤੇ ਪਹੁੰਚੇ ਤੇ ਭੱਜ ਚੁੱਕੇ ਸੀਗੇ।
ਕੀ ਮੰਗ ਕਰਦੇ ਆਪਾਂ?
ਮੰਗ ਇਹੀ ਹੈ ਕਿ ਸਕੂਲ ਜਿੱਦਾਂ ਹੀ ਸਿੰਗਲ ਸਿੰਗਲ ਟੀਚਰ ਹੈਗੇ ਆ ਤੇ ਬੱਚੇ ਵੀ ਛੋਟੇ ਨੇ, ਇੱਥੇ ਆਣ ਕੇ ਸਕੂਲ ਦੀ ਇੱਕ ਬਾਉਂਡਰੀ ਵਾਲ ਪੱਕੀ ਉੱਚੀਆਂ ਦੀਵਾਰਾਂ ਕਰਵਾਈਆਂ ਜਾਣ। ਸਰਕਾਰ ਸਕੂਲ ਨੂੰ ਗ੍ਰਾਂਟ ਭੇਜੇ, ਵੱਧ ਤੋਂ ਵੱਧ ਭੇਜੇ, ਤਾਂ ਕਿ ਅਸੀਂ ਪੱਕੀਆਂ ਉੱਚੀਆਂ ਦੀਵਾਰਾਂ ਕਰਾ ਦਈਏ।
ਤੇ ਨਾਲ ਦਰਵਾਜ਼ੇ ਮਤਲਬ ਕਿ ਇਹਦੇ ਉੱਚੇ ਲੱਗਣ ਕਿ ਤਾਂ ਕਿ ਅੱਗੇ ਤੋਂ ਇਹ ਵਾਲੀ ਘਟਨਾ ਨਾ ਹੋਵੇ।
ਸੀ। ਪਹਿਲਾਂ ਵੀ ਕੁਝ ਆਏ ਸੀ ਤੇ ਪਹਿਲਾਂ ਸਾਡੇ ਨਾਲ ਠਾ- ਸਾਡਾ ਠੇਕੇਦਾਰ ਸੀ ਤੇ ਉਹ ਕੁਝ ਕਈ ਕੋਈ ਫੜੀ ਤੇ ਉਹਨਾਂ ਮਗਰ ਗਏ ਸੀ ਤੇ ਉਹ ਭੱਜ ਗਏ ਮੁੰਡੇ। ਤੇ ਕੱਲ ਅਸੀਂ ਤਿੰਨ ਜਾਣੇ ਸੀ ਤੇ ਅਸੀਂ ਨਾ ਰੋਟੀ ਖਾਣ ਡੇ ਸੀ ਰਸੋਈ 'ਚ ਤੇ ਕੁਝ ਮੁੰਡੇ ਆਏ। ਪਹਿਲਾਂ ਤੇ ਉਹਨਾਂ ਨੇ ਰੋੜੇ ਰਾੜੇ ਚਲਾਏ ਤੇ ਅਸੀਂ ਬਾਹਰ ਨਿਕਲੇ ਤੇ ਮਾੜੇ ਉਹ ਨਾ ਭੱਜ ਕੇ ਬੈਕ ਸਾਈਡ ਚਲ ਗਏ ਤੇ ਬਸ ਉਹਨਾਂ ਨੇ ਨਾ ਬਾਰੀਆਂ ਤੇ ਦਾਤਰ ਦੂਤਰ ਮਾਰੇ, ਫਿਰ ਰੋੜੇ ਮਾਰਨ ਲੱਗ ਪਏ ਸੀ। ਤੇ ਅਸੀਂ ਫੋਨ ਕੀਤਾ ਆਪਣੇ ਠੇਕੇਦਾਰ ਨੂੰ, ਠੇਕੇਦਾਰ ਕੁਝ ਮੁੰਡੇ ਲੈ ਕੇ ਆਇਆ ਤੇ ਉਹ ਭੱਜ ਗਏ ਸੀ ਮੁੰਡੇ। ਸਾਰਾ ਦਰਵਾਜ਼ੇ ਦਰਵੂਜੇ ਅਸੀਂ ਲਾ ਕੇ ਰੱਖੇ ਸੀ ਲੋਹੇ ਦੇ, ਕੰਮ ਡਿਆ ਚੱਲਣ ਟੈਲਾਂ ਦਾ ਤੇ ਦਰਵਾਜ਼ੇ ਲਾਉਣੇ ਪਏ ਤੇ ਅਸੀਂ ਦਰਵਾਜ਼ੇ ਲਾ ਕੇ ਰੱਖੇ ਸੀ ਤੇ ਮੋਟਰ ਮਾਟਰਾਂ ਇਹ ਲੁੱਟਰ ਦੀ ਲੁੱਟ ਦੀ ਮਾਰ ਚ ਆਏ ਸੀ।
ਹੂੰ। ਹੂੰ। ਤੇ ਇਹਦੇ ਸੰਬੰਧੀ ਪੁਲਿਸ ਨੂੰ ਤੁਸੀਂ ਸੂਚਿਤ ਕੀਤਾ?
ਹਾਂਜੀ ਸਰ, ਸਾਡਾ ਠੇਕੇਦਾਰ ਗਿਆ ਹੈ।
ਕੀ ਮੰਗ ਕਰਦੇ ਆਪਾਂ ਸਰਕਾਰ ਤੋਂ?
ਇਨਸਾਫ ਚਾਹੀਦਾ ਸਰ ਸਾਨੂੰ, ਅਸੀਂ ਕਿਉਂਕਿ ਬੇਗਾਨੇ ਪਿੰਡ ਆਏ ਆ, ਐਡੀ ਦੂਰ ਆਏ ਕੰਮ ਕਰਨ ਤੇ ਸਾਨੂੰ ਇਨਸਾਫ ਚਾਹੀਦਾ।